ਸਤਿ ਸ਼੍ਰੀ ਅਕਾਲ, ਮੇਰਾ ਨਾਮ ਰੋਮਨ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਕਿਸਾਨ ਮੇਲੇ ਜਿਹੜਾ ਲੁਧਿਆਣੇ ਦੇ ਪੀਏਯੂ ਯੂਨੀਵਰਸਿਟੀ ਵਿੱਚ ਲੱਗਾ। ਤੁਸੀਂ ਮੇਰੇ ਪਿੱਛੇ ਮਸ਼ੀਨਾਂ ਦੇਖ ਸਕਦੇ ਹੋ, ਮਸ਼ੀਨਾਂ ਹੈਗੇ ਕੰਬੋਜ ਮਕੈਨੀਕਲ ਵਰਕ ਦੀਆਂ ਇਹ ਮਸ਼ੀਨਾਂ, ਵਰਕਸ ਦੀਆਂ ਮਸ਼ੀਨਾਂ ਹੈਗੀਆਂ। ਆਪਾਂ ਤੁਹਾਨੂੰ ਕਿਹੜੀ ਕਿਹੜੀ ਮਸ਼ੀਨਾਂ ਨੇ, ਕਿਹੜੀ ਕਿਹੜੀ ਸਹੂਲਤਾਂ ਮਸ਼ੀਨਾਂ ਦੀ, ਆਪਾਂ ਜਿਹੜੀ ਇੱਥੇ ਇੱਥੇ ਓਨਰ ਨੇ, ਆਪਾਂ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਸਾਰੀ ਜਾਣਕਾਰੀ ਲਵਾਂਗੇ। ਤੁਸੀਂ ਆਹ ਮਸ਼ੀਨ ਦੇਖ ਸਕਦੇ ਹੋ, ਇੱਕ ਉਹ ਬੜੀ ਅਲੱਗ ਜਿਹੀ ਮਸ਼ੀਨ ਲੱਗੀ ਮੈਨੂੰ, ਉਹਦੇ ਬਾਰੇ ਪੁੱਛਾਂਗੇ ਆਪਾਂ ਇਹ ਇਹ ਇਸ ਮਸ਼ੀਨ ਦਾ ਕਿਹੜਾ ਕੰਮ ਹੈ, ਕੀ ਸਹੂਲਤ ਮਿਲ ਸਕਦੀ ਕਿਸਾਨਾਂ ਨੂੰ। ਤੇ ਇੱਕ ਵਾਰ ਤੁਸੀਂ ਉੱਧਰ ਕੈਮਰਾ ਮਾਰ ਕੇ ਦਿਖਾਓ। ਦੇਖੋ, ਤੁਹਾਨੂੰ ਇੱਧਰ ਵੀ ਮਸ਼ੀਨਾਂ ਦਿਖਾ ਰਿਹਾ ਮੈਂ। ਆਹ ਦੇਖੋ ਤੁਸੀਂ, ਆਹ ਮਸ਼ੀਨਾਂ ਹੈਗੀਆਂ ਵਾ। ਤੁਸੀਂ ਇਸ ਇਸ ਮਸ਼ੀਨ ਦਾ ਕੀ ਕੰਮ ਹੈ, ਇਹਦੇ ਬਾਰੇ ਵੀ ਪੂਰੀ ਜਾਣਕਾਰੀ ਲਵਾਂਗੇ ਵੀ ਕਿਹੜੇ ਕੰਮ ਆਉਂਦੀ ਹੈ ਮਸ਼ੀਨ। ਇੱਕ ਮਸ਼ੀਨ ਇੱਧਰ ਪਈ ਆ, ਇਹਦੇ ਬਾਰੇ ਵੀ ਪੁੱਛਾਂਗੇ ਵੀ ਇਹ ਕਿਹੜੇ ਕੰਮ ਆਉਂਦੀ ਹੈ ਮਸ਼ੀਨ। ਸਾਰੀ ਜਾਣਕਾਰੀ ਲਵਾਂਗੇ ਜਿਹੜੇ ਇੱਥੇ ਦੇ ਓਨਰ ਹੈ, ਕਿੰਨੀ ਕੁ ਸਹੂਲਤਾਂ ਮਿਲ ਸਕਦੀਆਂ ਵਾ, ਕਿਸ ਤਰ੍ਹਾਂ ਇਹਦੀ ਸਰਵਿਸ ਹੈ, ਕਿੰਨਾ ਟਾਈਮ ਕੱਢਦੀਆਂ ਵਾ, ਸਾਰੀ ਜਾਣਕਾਰੀ ਲੈਣੀ ਆਪਾਂ ਇਹਨਾਂ ਓਨਰ ਦੇ ਕੋਲ। ਹੁਣ ਮੇਰੇ ਨਾਲ ਮੌਜੂਦ ਨੇ ਅਹ ਜਿਹੜੇ ਓਨਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਮਸ਼ੀਨਾਂ ਦਾ ਕਿੰਨਾ ਕੁ ਲਾਭ ਮਿਲ ਸਕਦਾ ਕਿਸਾਨਾਂ ਨੂੰ ਔਰ ਕਿਹੜੇ ਕਿਹੜੇ ਕੰਮ ਆਉਂਦੀਆਂ ਨੇ ਔਰ ਕਿਹੜੀ ਕਿਹੜੀ ਸਹੂਲਤਾਂ ਵਾ, ਕਿਸ ਤਰ੍ਹਾਂ ਇਹਦੀ ਸਰਵਿਸ, ਸਾਰੀ ਜਾਣਕਾਰੀ ਲਵਾਂਗੇ। ਸਰਦਾਰ ਜੀ, ਪਹਿਲਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਅਹ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਹਾਂਜੀ।
ਤੇ ਅਸੀਂ ਕੰਬੋਜ ਮਕੈਨੀਕਲ ਵਰਕਸ, ਰਮਦਾਸ, ਜ਼ਿਲ੍ਹਾ ਅੰਮ੍ਰਿਤਸਰ ਤੋਂ ਹਾਂ ਜੀ।
ਠੀਕ ਹੈ ਜੀ।
ਤੇ ਅਸੀਂ ਇਹ ਪਰਾਲੀ ਦੀਆਂ ਸਾਂਭ ਸੰਭਾਲ ਵਾਲੀਆਂ ਮਸ਼ੀਨਾਂ ਜਿਹੜੀਆਂ ਦੋ ਹਜ਼ਾਰ ਛੇ ਤੋਂ ਬਣਾ ਰਹੇ ਹਾਂ। ਜਿਵੇਂ ਪਹਿਲਾਂ ਹੈਪੀ ਸੀਡਰ ਬਣਾ ਰਹੇ ਸੀਗੇ ਜੀ, ਹੁਣ ਇਹ ਪਿਛਲੇ ਪੰਜ ਸਾਲ ਤੋਂ ਸਮਾਰਟ ਸੀਡਰ ਬਣਾ ਰਹੇ ਹਾਂ। ਜੇ ਕਿਸਾਨ ਵੀਰ ਪਰਾਲੀ ਨੂੰ ਬਿਨਾਂ ਅੱਗ ਲਗਾਇਆ ਅਹ, ਝੋਨੇ ਦੇ ਵਿੱਚ, ਝੋਨੇ ਦੇ ਪਰਾਲੀ ਦੇ ਵਿੱਚ ਸਿੱਧੀ ਬਿਜਾਈ ਕਰਨਾ ਚਾਹੁੰਦੇ ਆ, ਫਿਰ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵਧੀਆ ਮਸ਼ੀਨ ਇਹ ਹੈ ਜੀ, ਸਮਾਰਟ ਸੀਡਰ ਹੈ। ਤੇ ਸਰਕਾਰ ਇਹਦੇ ਤੇ ਸਬਸਿਡੀ ਵੀ ਦੇ ਰਹੀ ਹੈ। ਹੁਣ ਹਾਲੇ ਵਿੱਚ ਸਬਸਿਡੀ ਵਧਾਤੀ ਹੈ ਇਹਦੇ ਤੇ, ਹੁਣ ਇਹਦੇ ਤੇ ਸਬਸਿਡੀ ਇੱਕ ਲੱਖ ਦਸ ਹਜ਼ਾਰ ਹੋ ਚੁੱਕੀ ਹੈ। ਦੂਸਰਾ, ਸਰਕਾਰ ਨੇ ਟੈਕਸ ਵੀ ਘਟਾਤਾ ਆ, ਉਹਦੀ ਵੀ ਇੱਕ ਅ, ਮਤਲਬ ਜ਼ਿਮੀਂਦਾਰਾਂ ਨੂੰ ਜਿਹੜੀ ਇੱਕ ਵਧੀਆ ਰਾਹਤ ਮਿਲੀ ਹੈ। ਇਸ ਤੋਂ ਇਲਾਵਾ ਜੀ, ਇਹ ਜਿਹੜੀ ਤੁਸੀਂ ਤੁਹਾਡੇ ਪਿੱਛੇ ਮਸ਼ੀਨ ਲੱਗੀ ਹੈ।
ਮੈਂ ਇੱਕ ਇੱਕ ਵਾਰ ਉਧਰ ਵੀ ਆਵਾਂਗਾ ਸਰ, ਉਹਦੇ ਬਾਰੇ ਵੀ ਜ਼ਰੂਰ ਜਾਣਕਾਰੀ। ਸੌਰੀ, ਮੈਂ ਇੱਕ ਗੱਲ ਕੱਟਣਾ ਚਾਹੁੰਦਾ ਜੀ।
ਹਾਂਜੀ।
ਆ ਕੰਬੋਜ ਮਕੈਨੀਕਲ ਜਿਹੜੀ ਸਮਾਰਟ ਸੀਡਰ ਹੈ, ਠੀਕ ਹੈ ਜੀ, ਇਹ ਕਿੰਨੇ ਕੁ ਇਹਦੀ ਸਰਵਿਸ ਹੈ, ਕਿੰਨੇ ਦੇਰ ਬਾਅਦ ਸਰਵਿਸ ਹੁੰਦੀ ਹੈ ਤੇ ਇਹਦੇ ਖਾਸ ਕੀ ਹੈ?
ਹਾਂਜੀ।
ਕਿਉਂਕਿ ਇਹ ਸਮਾਰਟ ਸੀਡਰ ਹੋਰਾਂ ਕੋਲ ਵੀ ਹੈਗਾ, ਤੁਹਾਡੇ ਸਮਾਰਟ ਸੀਡਰ ਦੀ ਕੀ ਖਾਸ ਹੈ?
ਸਾਡੇ ਤੇ ਇਹ ਜੀ ਅਸੀਂ ਬਣਾਉਣ ਵਾਲੇ ਪਹਿਲੇ ਇਹਨੂੰ ਇੰਡੀਆ 'ਚ ਸਭ ਤੋਂ ਪਹਿਲਾਂ ਅਸੀਂ ਬਣਾਇਆ ਸੀ ਇਹ।
ਓਕੇ। ਠੀਕ ਹੈ ਜੀ।
ਯੂਨੀਵਰਸਿਟੀ ਦੇ ਨਾਲ, ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਨਾਲ ਮਿਲ ਕੇ ਬਣਾਇਆ ਸੀਗਾ। ਤੁਸੀਂ ਤਾਂ ਹੀ ਦੇਖ ਸਕਦੇ ਹੋ, ਇਹਦਾ ਨਾਮ ਹੀ ਪੀਏਯੂ ਸਮਾਰਟ ਸੀਡਰ ਇਸੇ ਕਰਕੇ ਹੀ ਹੈ।
ਠੀਕ ਹੈ ਜੀ। ਬਿਲਕੁਲ।
ਪਹਿਲੀ ਖਾਸ ਤਾਂ ਗੱਲ ਇਹ ਹੈ ਜੀ। ਮਸ਼ੀਨ 'ਚ ਖਾਸੀਅਤ ਇਹ ਹੈ ਜੀ, ਇਹ ਪਰਾਲੀ ਦੇ ਵਿੱਚ ਬਿਨਾਂ ਅੱਗ ਲਗਾਇਆ ਸਭ ਤੋਂ ਘੱਟ ਤੇਲ ਖਰਚੇ ਤੇ ਇਹ ਮਸ਼ੀਨ ਬਿਜਾਈ ਕਰਦੀ ਹੈ ਜੀ। ਠੀਕ ਹੈ ਜੀ। ਜਿਹੜੀ ਸਰਵਿਸ ਦੀ ਆਪਾਂ ਗੱਲ ਕਰਦੇ ਹਾਂ ਜੀ, ਇਹ ਮਸ਼ੀਨ ਨੂੰ ਅਹ, ਹੋਰਨਾਂ ਮਸ਼ੀਨਾਂ ਦੇ ਮੁਕਾਬਲੇ ਬਹੁਤ ਸਿੰਪਲ ਰੱਖਿਆ ਹੋਇਆ ਸੀ। ਸੋ ਇਹਦੇ ਵਿੱਚ ਮੇਨਟੇਨੈਂਸ ਵਗੈਰਾ ਬਹੁਤ ਘੱਟ ਹੈ। ਤੇ ਬਾਕੀ ਜਿਹੜੀ ਅਗਲੀ ਹੁੰਦੀ ਹੈ ਜੀ ਕਿ ਸਾਡੇ ਵੱਲੋਂ ਫਾਰਮਰ ਲਈ ਕੀ ਸੁਵਿਧਾ ਜੀ, ਵਾਰੰਟੀ ਵਗੈਰਾ, ਉਹ ਅਸੀਂ ਇੱਕ ਸੀਜ਼ਨ ਦੀ ਸਾਡੀ ਵਾਰੰਟੀ ਹੁੰਦੀ ਹੈ, ਮਤਲਬ ਕੋਈ ਵੀ ਆ ਜਾਂਦੇ, ਅਸੀਂ ਹਾਜ਼ਰ ਹਾਂ। ਬਾਕੀ ਜਿੰਨਾ ਚਿਰ ਜ਼ਿਮੀਂਦਾਰ ਕੋਲੇ ਮਸ਼ੀਨ ਹੈ, ਓਨਾ ਟਾਈਮ ਸਾਡੇ ਨਾਲ ਜੁੜਿਆ ਹੋਇਆ।
ਅਗਰ ਕੋਈ ਸਰਵਿਸ ਦੀ ਲੋੜ ਪੈਂਦੀ ਹੈ, ਤੁਹਾਨੂੰ ਕਾਲ ਕਰਕੇ ਸਰਵਿਸ ਕਿਤੇ ਵੀ ਪ੍ਰੋਵਾਈਡ ਹੋ ਸਕਦੀ ਹੈ?
ਕਿਤੇ ਵੀ ਹੋ- ਜਿੱਥੇ ਇੱਥੇ ਮਸ਼ੀਨ ਪਹੁੰਚੂਗੀ ਜੀ, ਉੱਥੇ ਉੱਥੇ ਅਸੀਂ ਮਗਰ ਪਹੁੰਚ ਜਾਂਗੇ।
ਉੱਥੇ ਉੱਥੇ। ਠੀਕ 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 ਸਰ, ਬਿਲਕੁਲ।
ਹਾਂਜੀ।
ਅੱਛਾ ਸਰ ਜੀ, ਜਿਸ ਤਰ੍ਹਾਂ ਕਿ ਇਹ ਮਸ਼ੀਨ ਦੀ ਤੁਸੀਂ ਖਾਸੀਅਤ ਦੱਸੀ ਹੈ, ਤਾਂ ਹੁਣ ਆਪਾਂ ਇੱਧਰ ਆਨੇ ਆ।
ਹਾਂਜੀ।
ਆਹ ਮਸ਼ੀਨ ਬਾਰੇ ਦੱਸੋ ਸਰ ਜੀ।
ਇਹ ਜੀ ਆਪਣਾ ਡੀਐਸਆਰ, ਝੋਨੇ ਦੀ ਸਿੱਧੀ ਬਿਜਾਈ ਵਾਲੀ, ਜਿਹਨੂੰ ਸੀਡਰ ਕਹਿ ਦਿੰਦੇ ਆ।
ਓਕੇ।
ਤੇ ਜਿਹੜੀ ਅੱਜ ਕੱਲ ਚੱਲ ਰਹੀ ਹੈ ਸਟੈਪ ਸੀਡਰ, ਉਹ ਹੈ। ਇਹਦੇ ਨਾਲ ਅਸੀਂ ਐਡ ਕਰਦੇ, ਇਹਦੇ ਨਾਲ ਸਪਰੇਅ ਵੀ ਹੋ ਜਾਂਦੀ ਹੈ। ਤੁਸੀਂ ਬਿਜਾਈ ਕਰਦੇ ਕਰਦੇ ਨਾਲ ਸਪਰੇਅ ਵੀ
ਮਤਲਬ ਕਿ ਸਪਰੇਅ ਵਾਲੀ ਮਸ਼ੀਨ ਅਲੱਗ ਤੋਂ ਨਹੀਂ ਖਰੀਦਣੀ ਪਵੇਗੀ?
ਹਾਂਜੀ, ਮਤਲਬ ਝੋਨੇ ਦੀ ਬਿਜਾਈ ਕਰਦੇ ਨਾਲ ਹੀ ਹੋ ਜਾਂਦੀ ਹੈ।
ਠੀਕ ਹੈ ਜੀ।
ਤੇ ਨਦੀਨਾਂ ਵਗੈਰਾ ਦੇ ਵਿੱਚ ਜਿਹੜਾ ਹੈ ਬਹੁਤ ਹੱਦ ਤੱਕ ਕੰਟਰੋਲ ਹੋ ਜਾਂਦਾ ਹੈ।
ਠੀਕ ਹੈ ਜੀ। ਓਕੇ।
ਹਾਂਜੀ।
ਇਹ ਸਰ ਜੀ ਇੱਕ ਏਕੜ ਕਿੰਨੇ ਕੁ ਟਾਈਮ 'ਚ ਕਰ ਦਿੰਦੀ ਹੈ?
ਇਹਦਾ ਜੀ ਉਹੀ ਜਿਹੜਾ ਜ਼ੀਰੋ ਡਰਿਲ ਨੂੰ ਲੱਗਦਾ ਜੀ ਪੰਤਾਲੀ ਮਿੰਟ ਤੋਂ ਲੈ ਕੇ ਇੱਕ ਘੰਟੇ ਤੱਕ ਜਿਹੜਾ ਇਹਦਾ ਟਾਈਮ ਇੱਕ ਏਕੜ ਦਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਸ ਦੇ ਵਿੱਚ ਹੋਰ ਕੀ ਖਾਸ ਹੈ ਸਰ? ਇੱਕ ਮੈਂ ਤੁਹਾਨੂੰ ਗੱਲ ਪੁੱਛਣਾ ਚਾਹੁੰਦਾ, ਜਦੋਂ ਬਰਸਾਤੀ ਮੌਸਮ ਹੁੰਦੇ ਆ, ਠੀਕ ਹੈ, ਕੋਈ ਜੰਗ ਲੱਗਣ ਦਾ ਡਰ ਜਾਂ ਕੋਈ ਇਸ ਤਰ੍ਹਾਂ ਦਾ?
ਹਾਂਜੀ। ਦੇਖੋ ਜੀ, ਅਹ ਅਸੀਂ ਆਪਣੇ ਵੱਲੋਂ ਇਹਨੂੰ ਡਬਲ ਕੋਟ ਕਰਕੇ ਭੇਜਦੇ ਹਾਂ, ਪ੍ਰਾਈਮਰ ਹੋਇਆ ਹੁੰਦਾ ਜੀ, ਵਧੀਆ ਕੁਆਲਿਟੀ ਦਾ ਪੇਂਟ ਯੂਜ਼ ਕਰੀਦਾ ਆ।
ਠੀਕ ਹੈ ਜੀ। Okay.
ਠੀਕ ਹੈ ਜੀ। ਬਾਕੀ ਦੇਖੋ ਜੀ, ਅਹ ਹੁਣ ਕਈ ਕਿਸਾਨ ਵੀਰ ਮਸ਼ੀਨਾਂ ਨੂੰ ਬਹੁਤ ਸਾਂਭ ਕੇ ਰੱਖਦੇ ਆ, ਉਹ ਪੰਜ ਪੰਜ ਸਾਲ ਲਈ ਕਿਤੇ ਮਸ਼ੀਨਾਂ ਜਾਂਦੀਆਂ, ਪਰ ਜੇ ਧੁੱਪੇ ਖੜੀਆਂ ਰਹਿਣਗੀਆਂ ਤਾਂ ਕਿਤੇ ਨਾ ਕਿਤੇ ਅਸਰ ਤਾਂ ਹੋਣਾ ਹੀ ਹੈ ਜੀ। ਠੀਕ ਹੈ ਜੀ।
ਆ ਲੈਸ ਵੀ ਕੀਤਾ ਤੁਸੀਂ ਕਿਸਾਨ ਮੇਲੇ ਦੇ ਇਹ ਜਿਸ ਤਰ੍ਹਾਂ ਕਿ ਗਿਆਰਾਂ
ਇਹ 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 ਜਿਹੜੀ ਜੀਐਸਟੀ ਦੀ ਲੈਸ ਹੈ ਜੀ, ਉਹ ਹੈ।
Okay.
ਜਿਵੇਂ ਪਹਿਲਾਂ ਬਾਰਾਂ ਪਰਸੈਂਟ ਸੀਗੀ ਜੀ, ਹੁਣ ਪੰਜ ਪਰਸੈਂਟ ਹੋ ਗਈ ਹੈ।
ਹਾਂ। ਹਾਂ।
ਉਹਦੇ ਕਰਕੇ ਜਿਹੜੀ ਹੈ ਜੀ ਇਹ ਮਤਲਬ ਰੇਟ ਦਾ ਇੰਨਾ ਫਰਕ ਪਹਿਲਾਂ ਬਾਰਾਂ ਪਰਸੈਂਟ ਸੀ ਜੀ।
ਪਹਿਲਾਂ ਕਿੰਨੀ ਸੀ ਜੀਐਸਟੀ? ਬਾਰਾਂ ਪਰਸੈਂਟ, ਮਤਲਬ ਕਿ ਇੱਕ ਲੱਖ ਪਿੱਛੇ ਬਾਰਾਂ ਹਜ਼ਾਰ ਰੁਪਏ ਜਿਹੜਾ ਜੀਐਸਟੀ ਦੇਣੀ ਪੈਂਦੀ ਸੀ, ਹੁਣ ਇੱਕ ਲੱਖ ਪਿੱਛੇ ਪੰਜ ਹਜ਼ਾਰ ਜੀਐਸਟੀ ਦੇਣੀ ਪਵੇਗੀ।
ਹਾਂਜੀ।
ਯਾਨੀ ਕਿ ਇਹ ਸਹੂਲੀਅਤ ਮਿਲੀ ਹੈ।
ਇਹ ਮਿਲੀ ਹੈ ਜੀ।
ਠੀਕ ਹੈ ਜੀ। ਤੇ ਅ, ਸਰ ਜੀ, ਆਪਾਂ ਗੱਲ ਕਰੀਏ ਤੇ ਹੋਰ ਕੀ ਸਰ ਜੀ ਕੁਝ ਤੁਹਾਡੇ ਵੱਲੋਂ ਕੀ ਕਿਸਾਨ ਮੇਲੇ ਤੋਂ ਆਫਰ ਦਿੱਤੀ ਗਈ?
ਦੇਖੋ ਜੀ, ਅਸੀਂ ਅਹ, ਕਿਸਾਨ ਜੋ ਤਾਂ ਇਹ ਸਹੂਲਤਾਂ ਦਾ ਸਰਕਾਰ ਤਾਂ ਦੇ ਹੀ ਰਹੀ ਹੈ, ਅਸੀਂ ਕਿਸਾਨ ਵੀਰ ਜਿਹੜੇ ਸਾਡੇ ਤੋਂ ਮੇਲੇ ਤੇ ਖਰੀਦ ਕਰਦੇ ਨੇ, ਉਹਨਾਂ ਨੂੰ ਅਸੀਂ ਪੰਜ ਹਜ਼ਾਰ ਰੁਪਏ ਦੀ ਸਾਡੇ ਵੱਲੋਂ ਛੂਟ ਦੇ ਰਹੇ ਹਾਂ।
ਹਾਂਜੀ। ਹੋਰ ਆਫਰ ਦਿੱਤੀ ਜਾ ਰਹੀ ਹੈ ਜੀਐਸਟੀ ਤੋਂ ਇਲਾਵਾ ਵੀ?
ਹਾਂਜੀ। ਜੀਐਸਟੀ ਤੋਂ ਇਲਾਵਾ ਵੀ।
ਠੀਕ ਹੈ ਜੀ। ਤੇ ਅ, ਸਰ ਜੀ, ਹੋਰ ਮਸ਼ੀਨਾਂ ਬਾਰੇ ਦੱਸੋ, ਹੋਰ ਕਿਹੜੀ ਕਿਹੜੀ ਮਸ਼ੀਨਾਂ?
ਇਸ ਤੋਂ ਇਲਾਵਾ ਜੀ ਅਸੀਂ ਅਹ, ਜਿਵੇਂ ਹੈਪੀ ਸੀਡਰ ਅਸੀਂ ਬਣਾ ਰਹੇ ਹਾਂ। ਹੈਪੀ ਸੀਡਰ ਅਸੀਂ ਅਹ, ਇੰਡੀਆ ਦੇ ਸਭ ਤੋਂ ਪਹਿਲੇ ਸੀਗੇ ਬਣਾਉਣ ਵਾਲੇ, ਸਭ ਤੋਂ ਕਾਮਯਾਬ।
ਹਾਂ।
ਦੇਖੋ ਜੀ, ਸਾਡਾ ਮਤਲਬ ਮੇਨ ਐਕਸਪਰਟਿਜ਼ ਸਾਡੀ ਇਹਨਾਂ ਸੀਡਿੰਗ ਮਸ਼ੀਨਰੀ ਦੇ ਵਿੱਚ ਹੀ, happy seeder, smart seeder, D S R. ਇਸ ਤੋਂ ਇਲਾਵਾ ਫਿਰ ਅੱਗੇ ਬੈੱਡ ਪਲਾਂਟਰ ਆ ਜਾਂਦੇ ਨੇ, ਰੋਟਾਵੇਟਰ ਨੇ ਜੋ।
ਤੁਹਾਡੇ ਕੋਲ ਅਵੇਲੇਬਲ ਹੈ?
ਨਹੀਂ, ਅਸੀਂ ਇੱਥੇ ਇਹੀ ਲਾਇਆ ਹੋਇਆ ਜੀ।
ਇੱਥੇ ਕਿਹੜੀ ਕਿਹੜੀ ਮਸ਼ੀਨ ਲਾਈ
ਇੱਥੇ ਆਪਾਂ ਸਮਾਰਟ ਸੀਡਰ ਲਾਇਆ ਸੀਗੇ, ਦੋ ਮਾਡਲ ਉਹਦੇ ਲਾਏ ਸੀਗੇ ਜੀ, ਇੱਕ ਹੈਪੀ ਸੀਡਰ ਸੀ, ਇੱਕ ਡੀਐਸਆਰ ਸੀਗੀ ਜੀ।
ਠੀਕ ਹੈ। ਹੈਪੀ ਸੀਡਰ ਕਿਹੜਾ ਵਾ ਸਰ ਜੀ?
ਹੈਪੀ ਸੀਡਰ ਸਾਹਮਣੇ ਲੱਗਾ ਜੀ।
ਠੀਕ ਹੈ, ਹੈਪੀ ਸੀਡਰ ਦਿਖਾ ਦਿਓ ਜਰਾ ਫਿਰ।
ਹਾਂਜੀ।
ਤੇ ਅ, ਸਰ, ਹੈਪੀ ਸੀਡਰ ਦੀ ਕੀ ਖਾਸੀਅਤ ਆ, ਉਹ ਕਿਸ ਕੰਮ ਆਉਂਦੀ ਹੈ?
ਹੈਪੀ ਸੀਡਰ ਜੀ ਅ, ਪਰਾਲੀ ਦੇ ਵਿੱਚ ਸਿੱਧੀ ਬਿਜਾਈ ਕਰਨ ਵਾਲੀ ਪਹਿਲੀ ਮਸ਼ੀਨ ਸੀਗੀ ਜਿਹੜੀ ਇੰਡੀਆ ਦੇ ਵਿੱਚ ਬਣੀ ਸੀਗੀ।
Okay.
ਦੋ ਹਜ਼ਾਰ ਛੇ ਤੋਂ ਮਤਲਬ ਬਣ ਰਹੀ ਹੈ ਜੀ। ਉਹ ਵੀ ਅਸੀਂ ਮਤਲਬ ਪਹਿਲੇ ਸੀਗੇ ਇੰਡੀਆ ਦੇ ਬਣਾਉਣ ਵਾਲੇ, ਤੇ ਅੱਜ ਵੀ ਉਹ ਸਭ ਤੋਂ ਸਸਤੀ ਮਸ਼ੀਨ ਹੈ ਜੋ ਆਪਾਂ ਪਰਾਲੀ ਦੇ ਵਿੱਚ ਕਰਦੇ ਹਾਂ। ਸਮਾਰਟ ਸੀਡਰ ਇੱਕ ਜਿਵੇਂ ਮੰਨ ਲਓ ਹੁਣ ਪਰਾਲੀ ਦੇ ਵਿੱਚ ਬਹੁਤ ਇੱਕ ਚੱਲਦਾ ਨੇ, ਪਰਾਲੀ ਨੂੰ ਅੱਗ ਨਹੀਂ ਲਾਉਣੀ ਤੇ ਸਿੱਧੀ ਬਿਜਾਈ ਕਰੋ।
ਪਰਾਲੀ ਦੇ ਵਿੱਚ ਕਿਸ ਤਰ੍ਹਾਂ ਸਰ ਥੋੜਾ? ਹਾਂਜੀ, ਹਾਂਜੀ, ਹਾਂਜੀ।
ਇਹ happy seeder, smart seeder, super seeder, ਉਹਦੀਆਂ ਹੀ ਮਸ਼ੀਨਾਂ ਨੇ।
ਠੀਕ ਹੈ ਜੀ।
ਤੇ ਜ਼ਿਮੀਂਦਾਰਾਂ ਨੂੰ ਅੱਗ ਨਾ ਲਾਉਣੀ ਪਵੇ ਤੇ ਪਰਾਲੀ ਦੇ ਵਿੱਚ ਸਿੱਧੀ ਤੁਸੀਂ ਆਪਣੇ ਘੱਟ ਤੇਲ ਖਰਚੇ ਤੇ ਬਿਜਾਈ ਕਰੋ।
ਇੱਕ ਏਕੜ ਕਿੰਨੇ ਚਿਰ ਚ ਸਰ ਜੀ ਇਹ ਕਰ ਲੈਂਦੀ ਹੈ, ਹੈਪੀ ਸੀਡਰ ਦੀ ਗੱਲ ਕਰੀਏ ਤਾਂ?
ਹੈਪੀ ਸੀਡਰ ਦੇਖੋ ਜੀ, ਇਹ ਹੈਪੀ ਸੀਡਰ ਹੈ ਚਾਹੇ ਸਮਾਰਟ ਸੀਡਰ ਹੈ, ਇਹਨਾਂ ਦਾ ਦੋਨਾਂ ਦਾ ਟਾਈਮ ਉਹੀ ਪੰਤਾਲੀ ਮਿੰਟ ਤੋਂ ਲੈ ਕੇ ਇੱਕ ਘੰਟਾ ਹੈ ਜੀ ਪ੍ਰਤੀ ਏਕੜ।
ਤੇ ਇਹ ਤੁਹਾਡੀ ਮਸ਼ੀਨ 'ਚ ਕੀ ਖਾਸ ਹੈ?
ਫਿਰ ਗੱਲ ਉਹੀ ਹੈ ਵੀ ਹੈਪੀ ਸੀਡਰ ਦੇ ਵਿੱਚ ਅਸੀਂ ਪਹਿਲੇ ਸੀਗੇ ਜੀ। ਦੂਜੀ ਖਾਸ ਉਹਦੇ 'ਚ ਇਹ ਹੈ ਕਿ ਅਸੀਂ ਦੋ ਹਜ਼ਾਰ ਛੇ ਤੋਂ ਬਣਾ ਰਹੇ ਹਾਂ ਜੀ।
ਪਹਿਲੇ ਓਕੇ ਓਕੇ ਇਹ ਵੀ ਤੁਸੀਂ ਪਹਿਲਾਂ ਤੁਸੀਂ ਬਣਾਈ ਆ?
ਤੁਸੀਂ ਹਾਂ, ਤੁਸੀਂ ਅ, ਸਾਰਾ ਕਿਸਾਨ ਮੇਲਾ ਦੇਖ ਲਓ, ਤੁਹਾਨੂੰ ਕਿਸੇ ਸਟਾਲ ਤੇ ਹੈਪੀ ਸੀਡਰ ਨਹੀਂ ਦਿਖੂਗਾ, ਸਿਰਫ ਸਾਡੇ ਕੋਲ ਹੀ ਦਿਖੂਗਾ।
ਠੀਕ ਹੈ ਜੀ। ਠੀਕ ਹੈ ਸਰ, ਤੁਹਾਡੇ ਕੋਲ ਹੀ ਦਿਖੇਗਾ।
ਹਾਂ।
ਠੀਕ ਹੈ ਸਰ, ਆਪਾਂ ਗੱਲ ਕਰੀਏ ਇਹਦੀ ਸਰਵਿਸ ਦਾ ਕਿੰਨਾ ਕੁ ਖਰਚਾ ਵਾ ਔਰ ਕਿੰਨੇ ਕੁ ਚਿਰ ਬਾਅਦ ਸਰਵਿਸ ਕਰਾਉਣੀ ਪੈਂਦੀ ਹੈ?
ਇਹਦੇ 'ਚ ਦੇਖੋ, ਇਹਦੇ 'ਚ ਸਰਵਿਸ, ਇਹਦੇ 'ਚ ਜਿਹੜੇ ਵੀਅਰ ਐਂਡ ਟੀਅਰ ਪਾਰਟ ਨੇ, ਬਲੇਡ ਨੇ, ਉਹ ਆ ਜੀ ਸੱਤਰ ਅੱਸੀ ਕਿੱਲੇ ਤੋਂ ਬਾਅਦ ਆਪਾਂ ਨੂੰ ਬਦਲਣੇ ਪੈਂਦੇ ਆ।
ਓਕੇ, ਬਦਲਣੇ ਪੈਂਦੇ ਆ।
ਉਹ ਲਗਭਗ ਜਿਹੜਾ ਹੈ ਜੀ ਅ, ਆਪਣਾ ਦਸ ਬਾਰਾਂ ਹਜ਼ਾਰ ਰੁਪਏ ਦਾ ਖਰਚਾ ਹੁੰਦਾ ਹੈ। ਇਸ ਤੋਂ ਇਲਾਵਾ ਕੋਈ ਐਡੀ ਮੇਨਟੇਨੈਂਸ ਨਹੀਂ।
ਠੀਕ ਹੈ ਜੀ, ਯਾਨੀ ਸੱਤਰ ਅੱਸੀ ਕਿੱਲੋ ਤੋਂ ਬਾਅਦ ਉਹ ਜਿਹੜਾ ਕਰਨਾ ਪੈਂਦਾ ਹੈ।
ਸੱਤਰ ਅੱਸੀ ਕਿੱਲੇ ਤੋਂ ਬਾਅਦ ਉਹਦਾ ਦੇਖੋ ਜੀ, ਕੋਈ ਵੀ ਮਸ਼ੀਨਾਂ ਨੇ ਚੱਲਣਾ, ਉਹਨੇ ਘਸਾਈ ਹੋਣੀ ਹੈ।
ਬਿਲਕੁਲ ਬਿਲਕੁਲ, ਉਹ ਤਾਂ ਹੈ ਹੀ ਹੈ ਸਰ ਜੀ। ਕੋਈ ਵੀ ਤੁਸੀਂ ਲਾ ਲਓ, ਚਾਹੇ ਮਸ਼ੀਨ ਲਾ ਲਓ, ਚਾਹੇ ਬਾਈਕ ਲਾ ਲਓ, ਕੋਈ ਵੀ ਚਲਾਓ ਤਾਂ ਖਰਚਾ ਆਉਂਦਾ ਹੀ ਆ ਸਰਵਿਸ ਦਾ।
ਉਹ ਹਾਂਜੀ।
ਸਰ ਜੀ, ਤੁਸੀਂ ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੋ ਕਿਸਾਨਾਂ ਨੂੰ, ਕੀ ਦੇਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਕਿਸਾਨਾਂ ਨੂੰ ਇਹ, ਜਿਵੇਂ ਅਸੀਂ ਖਾਸ ਕਰਕੇ ਪਰਾਲੀ ਦੀਆਂ ਮਸ਼ੀਨਾਂ ਬਣਾ ਰਹੇ ਹਾਂ ਤੇ ਸਰਕਾਰ ਸਾਨੂੰ ਬਹੁਤ ਸਬਸਿਡੀ ਦੇ ਰਹੀ ਹੈ, ਮੋਟੀ ਸਬਸਿਡੀ ਦੇ ਰਹੀ ਹੈ, ਤੇ ਅਸੀਂ ਪਰਾਲੀ ਨੂੰ ਅੱਗ ਨਾ ਲਾਈਏ, ਪਰਾਲੀ ਨੂੰ ਖੇਤ ਵਿੱਚ ਹੀ ਮਿਲਾ ਕੇ ਤੇ ਆਪਣੇ ਖੇਤਾਂ ਦੀ ਜਿਹੜੀ ਇੱਕ ਤਾਂ ਮਿੱਟੀ ਦੀ ਆਪਾਂ ਸੰਭਾਲ ਕਰੀਏ, ਦੂਜੀ ਜਿਹੜੀ ਹੈ ਜੀ ਆਪਾਂ ਆਪਣੀ ਜਿਹੜੀ ਸਾਡੀ ਮਿੱਟੀ ਆ ਉਹਦੀ ਸੰਭਾਲ ਕਰੀਏ ਤੇ ਉਹਦੀ ਜਿਹੜੀ ਉਪਜਾਊ ਸ਼ਕਤੀ ਹੈ ਉਹਨੂੰ ਵਧਾਈਏ ਜੀ। ਮੇਰਾ ਤਾਂ ਕਿਸਾਨ ਵੀਰਾਂ ਨੂੰ ਇਸ
ਤੇ ਸਰ ਜੀ, ਅਗਰ ਕਿਸੇ ਨੇ ਤੁਹਾਡੇ ਕੋਲ ਆਨਲਾਈਨ ਮੰਗਾਣੀ ਹੋਵੇ ਮਸ਼ੀਨ, ਆਪਣਾ ਕੰਟੈਕਟ ਨੰਬਰ, ਠੀਕ ਹੈ, ਆਪਣਾ ਯਾਰ ਕੀ ਕਿੱਥੋਂ ਤੁਹਾਡੇ ਕੋਲ ਮੰਗਾ ਸਕਦੇ ਨੇ?
ਹਾਂਜੀ ਹਾਂਜੀ ਦੇਖੋ ਜੀ, ਮੇਰਾ ਮੋਬਾਈਲ ਨੰਬਰ ਹੈ seven three eight one double zero double zero six one। ਤੁਸੀਂ ਇੱਥੇ ਗੱਲ ਕਰ ਸਕਦੇ ਹੋ ਤੇ ਤੁਸੀਂ ਜਿੱਥੇ ਵੀ ਬੈਠੇ ਹੋ ਦੇਸ਼ ਦੇ,
ਕੋਈ ਮੇਲ ਵਗੈਰਾ ਤੁਹਾਡੀ?
ਫੋਨ ਨੰਬਰ WhatsApp ਤੇ ਅੱਜ ਕੱਲ੍ਹ ਚੱਲਦਾ ਹੈ ਸਾਰਾ ਕੁਝ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਈਜ਼ੀ ਟੂ ਐਕਸੈਸ ਚਾਹੀਦਾ ਫਾਰਮਰ ਨੂੰ, ਤੁਸੀਂ ਇੱਥੇ ਗੱਲ ਕਰ ਸਕਦੇ ਹੋ। ਮੇਰਾ ਤਿਹੱਤਰ ਇਕਿਆਸੀ ਡਬਲ ਜ਼ੀਰੋ ਡਬਲ ਜ਼ੀਰੋ ਇਕਾਹਠ ਸੀ, ਇਹ ਮੇਰਾ ਨੰਬਰ ਹੈ, ਤੁਸੀਂ ਇੱਥੇ ਸੰਪਰਕ ਕਰ ਸਕਦੇ ਹੋ, ਮਸ਼ੀਨ ਤੁਹਾਡੇ ਘਰ ਹੀ ਭੇਜ ਦਿਆਂਗੇ।
ਦੁਬਾਰਾ ਦੱਸਿਓ ਨੰਬਰ। ਠੀਕ ਹੈ ਜੀ। ਤੇ ਇਹ ਕਿਤੇ ਵੀ ਪ੍ਰੋਵਾਈਡ ਤੁਸੀਂ ਕਰ ਸਕਦੇ ਹੋ, ਜਿੱਥੇ ਵੀ ਫੋਨ ਆਵੇ।
ਕਿਤੇ ਵੀ ਕਰ ਸਕਦੇ, ਜਿੱਥੋਂ ਮਰਜ਼ੀ, ਪੂਰੇ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ। ਕਵਰ ਲੱਗਿਆ ਹੁਣ ਪਹਿਲਾਂ ਨਹੀਂ ਸੀ ਹੁੰਦਾ ਇਹ ਆਹ ਵਾਲਾ can cover.
ਇਹ ਸਨ ਸਾਡੇ ਨਾਲ ਕੰਬੋਜ ਮਕੈਨੀਕਲ ਸਰਵਿਸ ਦੇ ਜਿਹੜੇ ਓਨਰ ਸਰਦਾਰ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਮਸ਼ੀਨਾਂ ਦੀ ਪੂਰੀ ਜਾਣਕਾਰੀ ਦਿੱਤੀ, ਕਿਹੜੀ ਕਿਹੜੀ ਸਹੂਲਤਾਂ ਮਿਲ ਸਕਦੀ ਕਿਸਾਨਾਂ ਨੂੰ ਔਰ ਕਿੰਨੇ ਕੁ ਚਿਰ ਬਾਅਦ ਸਰਵਿਸ ਹੁੰਦੀ ਹੈ, ਔਰ ਜਿਹੜਾ ਮੈਨੂਅਲ ਨਾਲੋਂ ਜਿਹੜਾ ਕੰਮ ਹੈ ਕਾਫੀ ਆਸਾਨ ਹੋ ਗਿਆ ਵਾ।
ਨਹੀਂ
ਜਿਹੜਾ ਜਿਹੜਾ ਕੁਝ ਜਿਹੜਾ ਇੱਕ ਦਿਨ ਦਾ ਕੰਮ ਕੁਝ ਘੰਟਿਆਂ ਦੇ ਵਿੱਚ ਹੀ ਜਿਹੜੀ ਮਸ਼ੀਨਾਂ ਇਹ ਕਰ ਦਿੰਦੀਆਂ ਨੇ।
ਨਹੀਂ ਨਹੀਂ ਉਹ ਤੇ ਡਰਾਈਵ ਚੱਲਦਾ ਸੀ ਨਾ, ਉਹ ਤੇ ਪਹਿਲੇ ਸਭ ਤੋਂ ਪਹਿਲੇ ਵਾਲੇ ਸੀਗੇ, ਉਹ ਥੋੜੇ ਜਿਹੇ ਪੀਸ ਹੀ ਬਣਾਏ ਸੀ ਅਸੀਂ
ਬਾਕੀ ਕਾਫੀ ਖਰਚਾ ਵੀ ਬਚਦਾ ਵਾ ਇਸ ਮਸ਼ੀਨਾਂ ਦੇ ਕਾਰਨ ਔਰ ਕਾਫੀ ਸਹੂਲਤਾਂ ਵੀ ਮਿਲਦੀਆਂ ਕਿਸਾਨਾਂ ਨੂੰ।
ਤੇ ਬਾਅਦ ਅਸੀਂ ਉਹਨੂੰ ਉਹ ਸਾਰੇ ਜਗ੍ਹਾ ਨਹੀਂ।
ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ।